ਘਨੌਰ ਪੁਲਿਸ ਨੇ ਸੁਲਝਾਇਆ ਅੰਨ੍ਹੇ ਕਤਲ ਦਾ ਮਾਮਲਾ। ਨੰਬਰ 4000 ਕਿਲੋਮੀਟਰ ਪਿੱਛਾ ਕਰਕੇ ਬਿਹਾਰ ਤੋਂ ਦਬੋਚਿਆ ਘਨੌਰ ਦੇ ਨੌਜਵਾਨ ਅਵਿਕਰਮ ਸਿੰਘ ਦੇ ਅੰਨ੍ਹੇ ਕਤਲ ਦੀ ਗੁੱਥੀ ਨੂੰ ਸੁਲਝਾਉਂਦਿਆਂ ਦੋ ਮੁਲਜ਼ਮਾਂ ਨੂੰ ਗ੍ਰਿਫਤਾਰ ਕਰਨ ਵਿੱਚ ਸਫਲਤਾ ਹਾਸਲ ਕੀਤੀ ਹੈ। ਇਸ ਸਬੰਧੀ ਜਾਣਕਾਰੀ ਦਿੰਦਿਆਂ ਡੀਐਸਪੀ ਘਨੌਰ ਹਰਮਨਪ੍ਰੀਤ ਸਿੰਘ ਚੀਮਾ ਨੇ ਦੱਸਿਆ ਕਿ ਪੁਲਿਸ ਨੇ ਮੁੱਖ ਦੋਸ਼ੀ ਵਿਕਰਮਜੀਤ ਸਿੰਘ ਉਰਫ ਵਿੱਕੀ ਅਤੇ ਉਸ ਦੀ ਮਦਦ ਕਰਨ ਵਾਲੇ ਉਸ ਦੇ ਚਾਚੇ ਸਤਨਾਮ ਸਿੰਘ ਨੂੰ ਬਿਹਾਰ ਦੇ ਪਟਨਾ ਤੋਂ ਕਾਬੂ ਕੀਤਾ ਹੈ। ਕਤਲ ਪਿੱਛੇ ਪ੍ਰੇਮ ਪ੍ਰਸੰਗ ਦਾ ਮਾਮਲਾ। ਡੀਐਸਪੀ ਚੀਮਾ ਨੇ ਦੱਸਿਆ ਕਿ ਮੁੱਢਲੀ ਜਾਂਚ ਵਿੱਚ ਸਾਹਮਣੇ ਆਇਆ ਹੈ ਕਿ ਇਹ ਕਤਲ ਪ੍ਰੇਮ ਪ੍ਰਸੰਗ ਦੇ ਚਲਦਿਆਂ ਕੀਤਾ ਗਿਆ ਸੀ। ਮ੍ਰਿਤਕ ਅਵਿਕਰਮ ਸਿੰਘ ਅਤੇ ਦੋਸ਼ੀ ਵਿਕਰਮਜੀਤ ਸਿੰਘ ਇੱਕੋ ਲੜਕੀ ਨੂੰ ਪਸੰਦ ਕਰਦੇ ਸਨ, ਜਿਸ ਕਾਰਨ ਵਿਕਰਮਜੀਤ ਨੇ ਰੰਜਿਸ਼ ਰੱਖਣੀ ਸ਼ੁਰੂ ਕਰ ਦਿੱਤੀ ਸੀ। 26 ਦਸੰਬਰ ਨੂੰ ਵਿਕਰਮਜੀਤ ਨੇ ਅਵਿਕਰਮ ਨੂੰ ਪਟਿਆਲਾ ਬੁਲਾਇਆ ਅਤੇ ਉੱਥੋਂ ਉਸ ਨੂੰ ਡੀਲਵਾਲ ਨੇੜੇ ਇੱਕ ਖੰਡਰ ਮਕਾਨ ਵਿੱਚ ਲੈ ਗਿਆ, ਜਿੱਥੇ ਉਸ ਦੇ ਸਿਰ ਵਿੱਚ ਇੱਟਾਂ ਮਾਰ ਕੇ ਉਸ ਦਾ ਕਤਲ ਕਰ ਦਿੱਤਾ ਗਿਆ। 4000 ਕਿਲੋਮੀਟਰ ਪਿੱਛਾ ਕਰਕੇ ਬਿਹਾਰ ਤੋਂ ਦਬੋ। ਹਰਮਨਪ੍ਰੀਤ ਸਿੰਘ ਚੀਮਾ ਅਨੁਸਾਰ, ਵਾਰਦਾਤ ਤੋਂ ਬਾਅਦ ਦੋਸ਼ੀ ਵਿਕਰਮਜੀਤ ਸਿੰਘ ਲੜਕੀ ਨੂੰ ਨਾਲ ਲੈ ਕੇ ਫਰਾਰ ਹੋ ਗਿਆ ਸੀ। ਆਓ ਸੁਣੀਏ ਡੀਐਸਪੀ ਹਰਮਨਪ੍ਰੀਤ ਸਿੰਘ ਚੀਮਾ ਕੀ ਕਹਿੰਦੇ ਹਨ। Media News Punjab ਰਾਜਪੁਰੇ ਤੋਂ ਰਾਜਿੰਦਰ ਸਿੰਘ ਕੰਬੋਜ ਦੀ ਰਿਪੋਰਟ।
ਮੁਲਜ਼ਮ ਫੜਿਆ, ਇਹਨਾਂ ਬਾਰੇ ਜਾਣਕਾਰੀ ਦਿਓ।
ਹਾਂਜੀ, ਸਾਡੇ ਮਾਨਯੋਗ ਐਸਐਸਪੀ ਸਾਹਿਬ ਪਟਿਆਲਾ ਸ਼੍ਰੀ ਵਰੁਣ ਸ਼ਰਮਾ ਆਈਪੀਐਸ ਅਤੇ ਐਸਪੀਡੀ ਸ਼੍ਰੀ ਗੁਰਬੰਸ ਬੈਦ ਦੇ ਦਿਸ਼ਾ ਨਿਰਦੇਸ਼ ਹੇਠ ਤੇ ਐਸਪੀ ਪੀਬੀਆਈ ਸਵਰਨਜੀਤ ਕੌਰ ਮੈਡਮ ਦੀ ਰਹਿਨੁਮਾਈ ਹੇਠ, ਯੋਗ ਅਗਵਾਈ ਹੇਠ ਅਸੀਂ ਇੱਕ ਜਿਹੜਾ ਇਹ ਕਤਲ ਟਰੇਸ ਕੀਤਾ ਹੈ। ਇਹਦੇ ਬਾਰੇ ਮੈਂ ਤੁਹਾਨੂੰ ਦੱਸ ਦਿਆਂ, ਇੱਕ 26/12/2025 ਨੂੰ ਅਵਿਕਰਮ ਸਿੰਘ ਸਨ of Bachittar Singh, ਵਾਸੀ ਵਾਰਡ ਨੰਬਰ 2 ਘਨੌਰ ਦਾ ਉਹ ਮੁੰਡਾ ਸੀ। ਉਹ 26 ਤਰੀਕ ਨੂੰ ਆਪਣੇ ਘਨੌਰ ਤੋਂ ਪਟਿਆਲੇ ਨੂੰ ਬੱਸ ਤੇ ਜਾਂਦਾ ਤੇ ਉੱਥੇ ਪਟਿਆਲੇ ਜਾ ਕੇ ਉਹ ਮਿਸ ਹੋ ਜਾਂਦਾ, ਮਤਲਬ ਉੱਥੋਂ। ਤੇ ਉਹ ਚਲੋ ਉਹਨਾਂ ਦੇ ਘਰ ਦੇ ਇੱਕ ਦੋ ਦਿਨ ਆਪਣੇ ਤੌਰ ਤੇ ਟਰੇਸ ਕਰਦੇ ਰਹੇ। ਉਹਨਾਂ ਨੇ ਸਾਨੂੰ ਦੱਸਿਆ ਵੀ ਸਾਡਾ ਮੁੰਡਾ ਮਿਸਿੰਗ ਹੈ। ਅਸੀਂ ਉਸ ਸਬੰਧ ਦੇ ਵਿੱਚ ਉਹਦੇ ਫਾਦਰ ਦੇ ਬਿਆਨ ਤੇ FIR number 44 30/12/25 under section 127 BNS ਦੇ ਤਹਿਤ ਮਿਸਿੰਗ ਦਾ ਪਰਚਾ ਦੇ ਕੇ ਐਫਆਈਆਰ ਦਰਜ ਕਰਤੀ। ਉਹ ਤੋਂ ਬਾਅਦ ਅਸੀਂ ਜਦੋਂ ਇਹ ਬੰਦਾ ਮਿਲਿਆ ਨਹੀਂ ਮੁੰਡਾ ਇਹ, ਜਦੋਂ ਇਹਦੀ ਡੂੰਘਾਈ ਨਾਲ ਹੋਰ ਪੜਤਾਲ ਕੀਤੀ ਤਾਂ ਇਹਦੀ ਸਾਨੂੰ 3/1/2026 ਨੂੰ, ਯਾਨੀ ਕਿ 7-8 ਦਿਨ ਬਾਅਦ ਇਹਦੀ ਡੈੱਡ ਬਾਡੀ ਅਰਬਨ ਅਸਟੇਟ ਕੋਲੇ ਪੰਚਵਟੀ ਹੈ ਡੀਲਵਾਲ ਕੋਲੇ, ਉੱਥੇ ਇੱਕ ਖੰਡਰ ਦੇ ਵਿੱਚ ਪੁਰਾਣਾ ਮਕਾਨ ਆ, ਉੱਥੇ ਇਹਦੀ ਡੈੱਡ ਬਾਡੀ ਮਿਲ ਜਾਂਦੀ ਹੈ। ਉਹ ਤੋਂ ਬਾਅਦ ਅਸੀਂ ਇਹਦੇ ਵਿੱਚ ਜੁਰਮ ਦਾ, ਮਰਡਰ ਦਾ, ਇਹਦੇ ਜੁਰਮ ਦਾ ਵਾਧਾ ਕਰਤਾ 103 ਬੀਐਨਐਸ ਦਾ। 103 ਬੀਐਨਐਸ ਦਾ ਵਾਧਾ ਕਰਕੇ ਅਸੀਂ ਇਹਦਾ ਪੋਸਟਮਾਰਟਮ ਕਰਾ ਕੇ ਤੇ ਇਹ ਜਿਹੜਾ ਇਹ ਵੀ ਤੁਹਾਨੂੰ ਦੱਸ ਦਿਆਂ, ਜਦੋਂ ਇਹਦੀ ਬਾਡੀ ਮਿਲੀ ਸੀ, ਇਹਦੀ ਬੜੀ ਬੁਰੀ ਹਾਲਤ ਸੀਗੀ। ਇਹਦੀ ਬਾਡੀ ਨੂੰ ਮਤਲਬ ਕਾਫੀ ਮਤਲਬ ਉੱਥੇ ਜਿਹੜੇ ਜਾਨਵਰਾਂ ਨੇ ਖਾਧਾ ਹੋਇਆ ਸੀਗਾ।
ਇਹ ਮਾਰਿਆ ਹੋਇਆ ਕਾਹਦੇ ਨਾਲ ਸੀ ਜੀ?
ਇਹ ਮਾਰਿਆ ਜੀ ਇਹਨੇ ਇੱਟਾਂ ਨਾਲ ਹੀ ਮਾਰਤਾ ਜੀ। ਉੱਥੋਂ ਇੱਟ ਮਿਲੀਆਂ, ਵੱਡੀਆਂ ਇੱਟਾਂ, ਕਿਉਂਕਿ ਉੱਥੇ ਮਕਾਨ ਦੇ ਵਿੱਚ ਇੱਟਾਂ ਪਈਆਂ ਸੀ ਪੁਰਾਣੀਆਂ। ਜਦੋਂ ਇਹ ਥੱਲੇ ਗਿਰ ਗਿਆ, ਉਹਨੂੰ ਤਾਂ ਧੱਕਾ ਦੇ ਕੇ ਥੱਲੇ ਗੇਰਤਾ ਤੇ ਇਹਦੇ ਸਿਰ 'ਚ ਇੱਟਾਂ ਮਾਰੀਆਂ ਜੀ। ਉਹ ਤਿੰਨ ਚਾਰ ਇੱਟਾਂ ਇੰਨੀਆਂ ਬੁਰੀ ਤਰ੍ਹਾਂ ਵੱਜੀਆਂ ਵੀ ਸਾਰੀ ਸਕਲ ਤੇ ਇਹਦੀ ਉੱਥੋਂ ਟੁੱਟ ਗਈ ਮਤਲਬ।
ਸਰ, ਇਹ ਕੋਈ ਪੁਰਾਣੀ ਦੁਸ਼ਮਣੀ ਸੀ ਇਹਨਾਂ ਨਾਲ ਜੀ ਕੋਈ?
ਹਾਂਜੀ।
ਕੋਈ ਪੁਰਾਣੀ ਦੁਸ਼ਮਣੀ ਸੀ ਇਹਨਾਂ ਦੀ? ਕਿਉਂ ਮਾਰਿਆ ਜੀ ਇਹਨਾਂ ਨੇ?
ਇਹ ਜੀ ਕੋਈ ਪੁਰਾਣੀ ਦੁਸ਼ਮਣੀ ਨਹੀਂ ਸੀ। ਇਹ ਹਜੇ ਤੱਕ ਦੀ ਤਫਤੀਸ਼ ਦੇ ਵਿੱਚ ਇਹ ਸਾਹਮਣੇ ਆਈ, ਇੱਕ ਲੜਕੀ ਸੀਗੀ ਤੇ ਉਹ ਲੜਕੀ ਪਹਿਲਾਂ ਜਿਹੜਾ ਦੋਸ਼ੀ ਹੈ ਵਿਕਰਮ ਸਿੰਘ, ਜਿਹੜਾ ਦੋਸ਼ੀ ਹੈ ਇਹਦੇ ਵਿੱਚ ਜਿਹੜਾ ਅਰੈਸਟ ਕੀਤਾ ਬਿਕਰਮਜੀਤ ਸਿੰਘ ਸਨ of Dharamvir Singh, ਵਾਸੀ ਜੋਗੀਪੁਰ ਦਾ, ਜਿਹੜੇ ਪਟਿਆਲੇ ਰਹਿੰਦੇ ਨੇ ਹੁਣ। ਇਹਦੇ ਨਾਲ ਇਹ ਕੁੜੀ ਦੀ ਗੱਲਬਾਤ ਸੀਗੀ। ਇਹ ਪਟਿਆਲੇ ਟਿਊਸ਼ਨ ਟਾਸ਼ਨ ਤੇ ਜਾਂਦੇ ਸੀ, ਉੱਥੇ ਕੁੜੀ ਨਾਲ ਸਾਲ ਡੇਢ ਸਾਲ ਤੋਂ ਗੱਲ ਹੋ ਗਈ ਸੀ। ਉਹ ਤੋਂ ਬਾਅਦ ਇਹ ਕੁੜੀ ਨਾਲ ਗੱਲਬਾਤ ਤੋਂ ਬਾਅਦ ਇਹ ਜਿਹੜਾ ਇਹ ਵਿਕਰਮ ਕਿਤੇ ਇਹ ਕੁੜੀ ਨੂੰ ਵਿੱਚੋਂ ਮਿਲ ਗਿਆ, ਜਿਹਦੇ ਮੁੰਡੇ ਦੀ ਡੈਥ ਹੋਈ ਹੈ, ਤੇ ਕੁੜੀ ਨੇ ਇਹਦਾ ਫੋਨ ਚੱਕਣਾ ਬੰਦ ਕਰਤਾ ਤੇ ਵਿਕਰਮ ਨਾਲ ਗੱਲਬਾਤ ਹੋਣ ਲੱਗ ਗਈ ਤੇ ਉਹਦਾ ਬਰਥਡੇ ਬੂਡੇ ਮਨਾਇਆ ਕੁੜੀ ਨਾਲ ਵਿਕਰਮ ਨੇ। ਬਸ ਇਹ ਗੱਲ ਤੋਂ ਇਹਨੂੰ ਜਦੋਂ ਪਤਾ ਲੱਗਿਆ, ਇਹਦੇ ਦਿਮਾਗ ਦੇ ਵਿੱਚ ਮਤਲਬ ਫਤੂਰ ਚੜ੍ਹ ਗਿਆ ਤੇ ਇਹ ਮਤਲਬ ਉਹ ਗੱਲ ਤੋਂ ਬੜਾ ਤੈਸ਼ ਵਿੱਚ ਆ ਗਿਆ। ਤੇ ਇਹਨੇ ਫਿਰ ਉਹਦੇ ਚੱਲਦਿਆਂ ਮੁੰਡੇ ਨੂੰ ਮਤਲਬ 26 ਤਰੀਕ ਨੂੰ ਮੁੰਡੇ ਨੂੰ ਫੋਨ ਕੀਤਾ ਵੀ ਤੈਨੂੰ ਮੈਂ ਪਟਿਆਲੇ ਬੱਸ ਸਟੈਂਡ ਤੇ ਮਿਲਣਾ, ਆਪਾਂ ਕੋਈ ਲੜਕੀ ਦੇ ਸੰਬੰਧ 'ਚ ਗੱਲਬਾਤ ਕਰਨੀ ਹੈ। ਉਹਨੂੰ ਇਹ ਮੋਟਰਸਾਈਕਲ ਤੇ ਬਿਠਾ ਕੇ, ਅਸੀਂ ਉਵੇਂ ਵੀਡੀਓ ਆਈ ਹੋਈ ਆ, ਮੋਟਰਸਾਈਕਲ ਤੇ ਬਿਠਾ ਕੇ ਪਹਿਲਾਂ ਤਾਂ ਉਹਦਾ ਡੀਲ ਵੱਲ ਘੁਮਾਉਂਦਾ ਰਿਹਾ, ਫਿਰ ਉਹਨੂੰ ਕਿਸੇ ਤਰੀਕੇ ਨਾਲ ਉਹ ਮਕਾਨ ਦੇ ਵਿੱਚ ਲੈ ਗਿਆ। ਉੱਥੇ ਜਾ ਕੇ ਇਹਨੇ ਉਹਨੂੰ ਲੜਾਈ ਝਗੜਾ ਕੀਤਾ, ਮਾਰਨ ਦੀ ਕੋਸ਼ਿਸ਼ ਕੀਤੀ ਤੇ ਜਿਹੜਾ ਇਹਨੇ ਮਾਰਤਾ ਉੱਥੇ ਤਿੰਨ ਚਾਰ ਇੱਟਾਂ ਮਾਰ ਕੇ ਸਿਰ 'ਚ। ਤੇ ਜਦੋਂ ਇਹ ਮਾਰ ਰਿਹਾ ਸੀ, ਇਹਦੇ ਵੀ ਉੱਥੇ ਸੱਟ ਲੱਗੀ ਮੁੰਡੇ ਦੇ, ਜਿਹੜਾ ਦੋਸ਼ੀ ਹੈ ਬਿਕਰਮਜੀਤ ਸਿੰਘ। ਇਹਨੇ ਬਾਅਦ ਦੇ ਵਿੱਚ ਆਪਣੇ ਵਰਧਮਾਨ ਹਸਪੀਟਲ 'ਚੋਂ ਸਟਿਚ ਵਗੈਰਾ ਲਾਏ ਸੀ।
ਸਰ, ਇਹ ਕਿੱਥੋਂ ਫੜਿਆ ਗਿਆ ਜੀ?
ਹਾਂ, ਉਹ ਤੋਂ ਬਾਅਦ ਇਹ ਦੱਸਦੇ ਆ ਜੀ, ਇਹ ਤੋਂ ਬਾਅਦ ਜਦੋਂ ਇਹ ਮੁੰਡੇ ਦੀ ਡੈੱਡ ਬੋਡੀ ਮਿਲ ਗਈ ਤਾਂ ਇਹ ਮੁੰਡੇ ਨੂੰ ਪਤਾ ਲੱਗ ਗਿਆ ਵੀ ਇਹ ਸਾਰਾ ਮੇਰੇ ਤੇ ਹੀ ਗੱਲ ਆਊਗੀ ਵਿਕਰਮ ਨਾਲ, ਚਲੋ ਅਸੀਂ ਵੀ ਨੇੜੇ ਲੱਗ ਗਏ ਸੀ। ਤਾਂ ਇਹ ਮੁੰਡਾ ਮਤਲਬ ਤੇ ਜਿਹੜੀ ਇੱਕ ਵਿੱਚ ਕੁੜੀ ਹੈਗੀ ਹੈ ਲੜਕੀ, ਜਿਹੜੀ ਹੁਣੀ 15 ਕੁ ਦਿਨ ਪਹਿਲਾਂ ਹੀ ਬਾਲਗ ਹੋਈ ਹੈ, ਪਹਿਲਾਂ ਉਹ ਮਾਈਨਰ ਹੀ ਸੀ, ਉਹਨੂੰ ਇਹਨੇ ਮੈਸੇਜ ਕੀਤਾ ਵੀ ਜਿਹੜਾ ਵਿਕਰਮ ਹੈ ਮੁੰਡਾ ਘਨੌਰ ਵਾਲਾ, ਵੀ ਉਹ ਤੇਰਾ, ਉਹ ਮਰ ਗਿਆ, ਉਹਦੀ ਡੈੱਡ ਬੋਡੀ ਮਿਲੀ ਹੈ, ਵੀ ਉਹਦਾ ਸੁਸਾਈਡ ਨੋਟ ਤੇਰੇ ਨਾਮ ਦਾ ਉਹਨੇ ਲਿਖਿਆ ਵੀ ਤੇਰੀ ਵਜ੍ਹਾ ਕਰਕੇ ਉਹ ਨਹਿਰ ਛਲਾਂਗ ਮਾਰ ਕੇ ਮਰ ਗਿਆ, ਵੀ ਤੈਨੂੰ ਪੁਲਿਸ ਫੜ ਕੇ ਲੈ ਜੂ। ਤਾਂ 30 ਤਰੀਕ ਨੂੰ ਇਹ ਮੁੰਡਾ ਸਵੇਰੇ ਉਹ ਕੁੜੀ ਨੂੰ ਭਜਾ ਕੇ ਲੈ ਗਿਆ ਘਰੋਂ ਵੀ ਆਪਾਂ ਆਹ ਗਲਤ ਗਾਈਡ ਕਰਕੇ। ਉਹ ਤੋਂ ਬਾਅਦ ਇਹ ਮਤਲਬ ਅਸੀਂ ਇਹਨਾਂ ਦੇ ਪਿੱਛੇ ਟੀਮ ਲਾਤੀ, ਜਿਹੜੇ ਐਸਐਚਓ ਘਨੌਰ ਹੈ ਆਕਾਸ਼ਦੀਪ ਸਿੰਘ ਤੇ ਸੀਆਈਏ ਦੀ ਟੀਮ ਸੀ ਪਟਿਆਲੇ ਦੀ, ਤੇ ਅਸੀਂ ਸਾਰਾ ਜੁਆਇੰਟਲੀ ਇਹ ਚੀਜ਼ ਨੂੰ ਐਸਪੀਡੀ ਸਾਹਿਬ ਦੇ ਦਿਸ਼ਾ ਨਿਰਦੇਸ਼ ਹੇਠ ਵੈਰੀਫਾਈ ਕੀਤਾ। ਅਸੀਂ ਡਿਟੇਲਸ ਲਈਆਂ, ਬੈਂਕ ਡਿਟੇਲਸ ਹੋਰ, ਤਾਂ ਉਹ ਤਰੀਕ
ਕੋਈ ਸਹਾਇਕ ਵੀ ਹੈ ਇਹਨਾਂ ਦਾ ਕੋਈ ਇਸ ਮਰਡਰ ਕਤਲ ਦੇ ਵਿੱਚ?
ਮੈਂ ਦੱਸਦਾ ਜੀ, ਉਹ ਤੋਂ ਬਾਅਦ ਇਹਨਾਂ ਦੀ ਇਹ ਪਹਿਲਾਂ ਅੰਮ੍ਰਿਤਸਰ ਗਏ ਜੀ ਕੁੜੀ ਨੂੰ ਲੈ ਕੇ, ਫਿਰ ਇਹ ਅਯੋਧਿਆ ਚਲੇ ਗਏ, ਫਿਰ ਉਹ ਤੋਂ ਬਾਅਦ ਵਾਰਾਣਸੀ। ਪੁਲਿਸ ਦੀ ਟੀਮ ਪਿੱਛੇ ਪਿੱਛੇ ਸੀ, 3-4 ਹਜ਼ਾਰ ਕਿਲੋਮੀਟਰ ਪੁਲਿਸ ਨੇ ਚੇਸ ਕੀਤਾ ਇਹਨਾਂ ਨੂੰ, ਸੀਆਈਏ ਤੇ ਘਨੌਰ ਦੀ ਟੀਮ ਨੇ। ਫਿਰ ਚੇਸ ਕਰਕੇ ਇਹਨਾਂ ਨੂੰ ਪਟਨੇ ਤੋਂ ਦੋਨਾਂ ਨੂੰ ਫੜਿਆ, ਕੁੜੀ ਤੇ ਮੁੰਡੇ ਨੂੰ, ਪਟਨੇ ਤੋਂ, ਰੇਲਵੇ ਸਟੇਸ਼ਨ ਤੋਂ। ਅਸੀਂ ਫਿਰ ਫੋਨ ਕਰਤਾ ਉੱਥੇ ਰੇਲਵੇ ਸਟੇਸ਼ਨ ਜਿਹੜੇ ਪੁਲਿਸ ਵਾਲੇ ਆ, ਉਹਨਾਂ ਨੇ ਫਿਰ ਡਿਟੇਨ ਕੀਤਾ, ਉੱਥੋਂ ਫਿਰ ਲੈ ਕੇ ਆਏ ਤੇ ਉਹ ਤੋਂ ਬਾਅਦ ਅੱਗੋਂ ਫਿਰ ਇਹਨੇ ਅਰੈਸਟ ਪੈ ਕੇ ਅਗਲੀ ਕਾਰਵਾਈ ਚੱਲੀ ਹੈ ਜੀ। ਇਹਦੇ ਵਿੱਚ ਤੁਸੀਂ ਕੀ ਕੁਐਸਚਨ ਕਰ ਰਹੇ ਸੀਗੇ?
ਸਰ, ਕੋਈ ਸਹਾਇਤਾ ਵੀ ਕੀਤੀ ਕਿਸੇ ਨੇ? ਕੋਈ ਸਹਾਇਕ ਹੈ ਇਹਨਾਂ ਦਾ ਕੋਈ?
ਹਾਂਜੀ, ਇਹਦੇ ਵਿੱਚ ਇਹਦਾ ਚਾਚਾ ਜੀ ਸਤਨਾਮ ਸਿੰਘ, ਵੈਸੇ ਉਹ ਜੋਗੀਪੁਰ ਦਾ ਹੈ, ਪਰ ਹੁਣ ਇਹ ਮਤਲਬ ਚੌਰੇ ਰਹਿਣ ਲੱਗ ਗਿਆ, ਜਿਹੜਾ ਪਹਿਲਾਂ ਆਲਰੇਡੀ ਇੱਕ ਮਰਡਰ ਦੇ ਵਿੱਚ ਸਜ਼ਾ ਭੁਗਤ ਰਿਹਾ ਆਇਆ ਹੋਇਆ ਤੇ ਉਹਦੇ ਪੰਜ ਛੇ ਹੋਰ ਵੀ ਪਰਚੇ ਦਰਜ ਨੇ। ਇਹਨੇ ਸਤਨਾਮ ਸਿੰਘ ਨਾਲ ਇਹ ਗੱਲ ਦੀ ਸਲਾਹ ਕੀਤੀ ਸੀ ਐਵੇਂ ਕਰਕੇ ਮੁੰਡਾ ਮਾਰਨਾ, ਪਰ ਜਿੱਦਣ ਮਾਰਨਾ ਸੀਗਾ ਉਦੋਂ ਸਤਨਾਮ ਸਿੰਘ ਨਾਲ ਨਹੀਂ ਸੀਗਾ। ਬਾਅਦ ਦੇ ਵਿੱਚ ਸਤਨਾਮ ਸਿੰਘ ਨੂੰ ਜਦੋਂ ਇਹਨੇ ਦੱਸਿਆ ਮੈਂ ਮਾਰਤਾ, ਉਹ ਬਕਾਇਦਾ ਉੱਥੇ ਬਾਡੀ ਵੇਖਣ ਗਿਆ ਵੀ ਮਰ ਗਿਆ ਇਹ। ਉਹ ਤੋਂ ਬਾਅਦ ਸਤਨਾਮ ਸਿੰਘ ਨੇ ਇਹਨੂੰ ਪੈਸੇ ਦਿੱਤੇ 5-4 ਹਜ਼ਾਰ ਰੁਪਇਆ ਵੀ ਤੂੰ ਐਵੇਂ ਕਰ, ਆਹ ਕਹਾਣੀ ਬਣਾ ਕੇ ਕੁੜੀ ਨੂੰ ਡਰਾ ਧਮਕਾ ਕੇ ਭਜਾ ਕੇ ਲੈ ਜਾ, ਵੀ ਨਹੀਂ ਤਾਂ ਤੇਰਾ ਕੰਮ ਖਰਾਬ ਹੋਊਗਾ। ਉਹਨੇ ਫਿਰ ਇਹਨੂੰ ਮਦਦ ਕੀਤੀ, ਉਹਨੂੰ ਵੀ ਅਰੈਸਟ ਕਰ ਲਿਆ ਸਤਨਾਮ ਸਿੰਘ ਨੂੰ ਅਸੀਂ ਕੱਲ, ਤੇ ਉਹ ਵੀ ਰਿਮਾਂਡ ਤੇ ਆ। ਦੋਨੇ ਹੁਣ ਦੋਸ਼ੀ ਸਾਡੇ ਕੋਲੇ, ਜਿਹੜਾ ਵਿਕਰਮਜੀਤ ਹੈ ਤੇ ਸਤਨਾਮ ਸਿੰਘ ਦਾ ਚਾਚਾ, ਦੋਨੇ ਸਾਡੇ ਕੋਲੇ ਅਰੈਸਟਡ ਨੇ। ਤੇ
ਸਰ, ਇਹ student ਸੀ ਸਾਰੇ?
ਇਹ ਐਟ the spot ਡੈਥ ਹੋ ਗਈ ਕਿ ਥੋੜੇ ਦਿਨ ਬਾਅਦ ਹੋਈ ਹੈ ਉੱਥੇ ਪਏ ਦੀ ਜੀ?
ਕਿੰਨੇ ਮੁਕੱਦਮੇ ਦਰਜ ਹੈ ਜੀ ਇਹਦੇ ਉੱਤੇ ਜਿਹੜਾ ਦੋਸ਼ੀ ਦੇ ਉੱਤੇ?
ਇਹ ਤੇ ਐਗਜ਼ੈਕਟ ਤਾਂ ਨਹੀਂ ਪਤਾ, 4 ਜਾਂ 5 ਮੁਕੱਦਮੇ ਦਰਜ ਨੇ। ਐਨਡੀਪੀਐਸ ਐਕਟ ਦੇ
ਇੱਕ
ਸਾਰੇ ਸਟੂਡੈਂਟ ਸੀਗੇ ਸਾਰੇ ਜੀ?
ਮੁਕੱਦਮਾ ਦਰਜ ਨੇ, ਹੋਰ ਵੀ ਲੜਾਈ ਝਗੜੇ ਦੇ ਨੇ।
ਲੜਕੀ ਨੂੰ ਲੈ ਗਿਆ ਸੀ ਕੋਈ, ਉਹਦਾ ਵੀ ਮੁਕੱਦਮਾ ਦਰਜ ਕੀਤਾ ਹੈ?
ਹਾਂਜੀ, ਜਿਹੜਾ ਲੜਕੀ ਦੇ ਘਰਦਿਆਂ ਨੇ, ਜਿਹੜੀ ਲੜਕੀ ਮਿਸਿੰਗ ਹੋਈ ਸੀ, ਅਸੀਂ ਮਿਸਿੰਗ ਦਾ ਪਰਚਾ ਦਰਜ ਕੀਤਾ। ਬਾਅਦ ਚ ਉਹਦੇ ਫਾਦਰ ਨੇ ਬਿਆਨ ਲਿਖਾਇਆ ਵੀ ਮੇਰੀ ਕੁੜੀ ਜਿਹੜੀ ਸੀ ਇਹ ਸਾਲ ਤੋਂ ਨਾਬਾਲਗ ਕੁੜੀ ਨੂੰ ਮਤਲਬ ਇਹ ਮਤਲਬ ਉਹਦੇ ਨਾਲ ਰੇਪ ਕਰਦਾ ਰਿਹਾ, ਉਹਨੂੰ ਡਰਾ ਧਮਕਾ ਕੇ, ਤੇ ਅਸੀਂ ਉਹ ਪੋਸਕੋ ਦਾ ਪਰਚਾ ਜਿਹੜਾ ਥਾਣਾ ਖੀੜੀ ਗੰਡਿਆ ਦਰਜ ਹੈ ਤੇ ਉਹਦੀ ਉਹ ਚੱਲ ਰਹੀ ਹੈ ਤਫਤੀਸ਼।
ਇਹ ਮੁੰਡੇ ਦੀ ਐਟ the spot ਡੈਥ ਹੋਈ ਹੈ ਕਿ ਥੋੜੇ ਦਿਨ ਬਾਅਦ ਹੋਈ ਹੈ ਜੀ ਉੱਥੇ ਪਏ ਦੀ?
ਸਰ, ਇਹ ਸਟੂਡੈਂਟ ਕੌਣ ਕੌਣ ਸੀ ਇਹਨਾਂ ਚ ਜੀ?
ਦੇਖੋ ਜੀ, ਉਹ ਡਾਕਟਰ ਦੀ ਪੋਸਟਮਾਰਟਮ ਦੀ ਰਿਪੋਰਟ ਆ, ਵੈਸੇ ਮਤਲਬ ਐਟ the spot ਨਹੀਂ ਹੋਈ ਹੈਗੀ, ਮਤਲਬ ਕੁਝ ਘੰਟਿਆਂ ਬਾਅਦ ਹੋਈ ਹੈ, ਮਤਲਬ
ਹਾਂਜੀ ਹਾਂਜੀ।
ਸਰ, ਰਿਮਾਂਡ ਵਗੈਰਾ ਮਿਲਿਆ ਜੀ?
ਬਲੱਡ ਨਿਕਲਿਆ।
ਕਿੰਨੇ ਕੁ ਦਿਨਾਂ ਦਾ ਰਿਮਾਂਡ?
ਹਾਂ, ਰਿਮਾਂਡ ਸਾਡੇ ਕੋਲੇ 5 ਦਿਨ ਦੇ ਰਿਮਾਂਡ ਤੇ ਹੈ।
ਇਹ ਨਵੀਂ ਚੱਲ ਰਹੀ, ਸਾਲ ਹੋ ਗਿਆ ਜੀ।
ਡਿਊਰਿੰਗ ਰਿਮਾਂਡ ਅਸੀਂ ਇਹਦੇ ਕੋਲੋਂ ਉਹ ਜਿਹੜਾ ਮੁੰਡਾ ਮਰਿਆ ਵਿਕਰਮ, ਉਹਦਾ ਮੋਬਾਈਲ ਆਈਫੋਨ 14 ਉਹ ਰਿਕਵਰ ਕਰਾਇਆ ਜੀ।
ਹਾਂਜੀ ਹਾਂਜੀ ਹਾਂਜੀ। ਬੜੀ ਵਾਰੀ ਕਰੀ ਆ। ਨਹੀਂ, ਉਹ ਤਾਂ ਉੱਥੇ ਲੇਬਰ ਲੱਗੀ ਹੋਈ ਹੈ ਜੀ ਲੇਬਰ।
ਉਹਦਾ ਕੜਾ ਲਾਹ ਲਿਆ ਸੀ ਇਹਨੇ, ਚੈਨੀ ਲਾਹ ਲਈ ਸੀ ਉਹਦੀ ਸਿਲਵਰ ਦੀ, ਉਹ ਰਿਕਵਰ ਕਰਾਈ ਹੈ ਜੀ। ਤੇ ਜਿਹੜੇ ਮੋਟਰਸਾਈਕਲ, ਪਲੈਟੀਨਾ ਮੋਟਰਸਾਈਕਲ ਸੀਗਾ ਦੋਸ਼ੀ ਦਾ, ਉਹ ਰਿਕਵਰ ਕਰਾਇਆ ਜੀ।
ਨਹੀਂ ਨਹੀਂ ਨਹੀਂ, ਕੁਝ ਨਹੀਂ ਬੋਲਦਾ, ਮੇਰੇ ਡੀਲਰ ਦੇ।
ਠੀਕ।
ਸਰ, ਇਹ ਜੋ ਸਟੂਡੈਂਟ ਕੌਣ ਕੌਣ ਸੀਗੇ ਜੀ?
ਹਾਂਜੀ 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 ਹਾਂਜੀ।
ਹਾਂਜੀ,
ਮੇਰਾ ਫੋਨੋਂ ਕਰਾ ਦਿਓ, ਕੋਈ ਗੱਲ
ਸਟੂਡੈਂਟ ਕੌਣ ਕੌਣ ਇਹਨਾਂ ਚ ਜੀ?
ਸਟੂਡੈਂਟ ਦਾ ਜੀ ਉਹ ਵਿਕਰਮ ਵੀ ਸਟੂਡੈਂਟ ਹੀ ਸੀਗਾ, ਸਟੂਡੈਂਟ ਦਾ ਪਹਿਲਾਂ ਸੀਗਾ ਜੀ, ਹੁਣ ਤਾਂ ਉਹ ਮੁੰਡਾ ਆਪਣੇ ਕੈਟਰਿੰਗ
ਨਹੀਂ।
ਫਾਰਮੇਸੀ ਕਰ ਰਿਹਾ ਸੀ, ਫਾਰਮੇਸੀ ਕਰ ਰਿਹਾ ਸੀ।
ਕੁਟਰਿੰਗ ਦਾ ਕੰਮ ਕਰਦਾ ਸੀਗਾ ਤੇ ਹੈ ਇਹ ਛੋਟੀ ਉਮਰ ਦੇ ਸੀ ਸਾਰੇ। ਜਿਹੜੀ ਡੈਥ ਹੋਈ ਆ ਉਹ 22 ਸਾਲ ਦਾ ਸੀਗਾ ਤੇ ਜਿਹਨੇ ਮਾਰਿਆ ਉਹ ਵੀ 20 21 ਸਾਲ ਦਾ ਹੀ ਸੀਗਾ।
ਤੇ ਲੜਕੀ ਸਰ?
ਲੜਕੀ ਜੀ ਹੁਣ 18 ਸਾਲ ਕੁਝ ਦਿਨਾਂ ਦੀ ਹੋਈ ਹੈ ਜੀ।
ਨਹੀਂ, ਉਹ ਤਾਂ ਠੀਕ ਹੈ। ਮੈਂ ਕਿਹਾ ਉਹ ਕਰਦੀ ਕੀ ਹੈ, ਪੜ੍ਹਦੀ ਹੈ, ਕੀ ਕਰਦੀ ਹੈ ਜੀ?
ਉਹ ਵੀ ਪੜ੍ਹਦੀ ਹੈ ਜੀ, ਪਟਿਆਲੇ ਆਈਟੀਆਈ 'ਚ ਲੱਗੀ ਹੋਈ ਹੈ ਜੀ। ਉੱਥੇ ਹੀ ਇਹਦੀ ਵਿਕਰਮ ਨਾਲ ਮੁਲਾਕਾਤ ਹੋਈ ਸੀ, ਉੱਥੇ ਪੜ੍ਹਨ ਜਾਂਦੀ ਸੀ ਪਟਿਆਲੇ।
ਅੱਛਾ ਜੀ। ਹੁਣ ਫਿਰ ਇਹਦੇ ਸਰ ਕਿਹੜੇ ਕਿਹੜੇ ਬੰਦੇ ਖਿਲਾਫ ਪਰਚਾ ਦਰਜ ਹੋਇਆ ਜੀ?
ਦੋ ਬੰਦਿਆਂ ਦੇ ਖਿਲਾਫ ਜੀ।
ਤੇ ਲੜਕੀ?
ਲੜਕੀ ਨੂੰ ਜੀ, ਲੜਕੀ ਦੇ ਖਿਲਾਫ ਨਹੀਂ ਹੋਇਆ, ਲੜਕੀ ਨੂੰ ਅਸੀਂ ਅਰੈਸਟ ਕੀਤਾ ਸੀਗਾ। ਬਾਅਦ ਦੇ ਵਿੱਚ ਉਹਦੀ ਤਫਤੀਸ਼ ਕਰਕੇ ਉਹਦੇ ਜੱਜ ਸਾਹਿਬ ਕੋਲੇ ਬਿਆਨ ਕਰਾਏ 183 ਬੀਐਨਐਸ 'ਚ, ਜਿਹਨੂੰ 164 ਦੇ ਬਿਆਨ ਕਹਿੰਦੇ। ਜੱਜ ਸਾਹਿਬ ਕੋਲੇ ਸਟੇਟਮੈਂਟ ਦਿੱਤੀ, ਉਹਦੇ ਵਿੱਚ ਉਹਨੇ ਕਬੂਲਿਆ ਵੀ ਇਹ ਮੈਨੂੰ ਗਲਤ ਦੱਸ ਕੇ ਵੀ ਮੁੰਡਾ ਤੇਰੇ ਕਰਕੇ ਮਰਿਆ, ਸੁਸਾਈਡ ਕਰ ਗਿਆ, ਮੈਨੂੰ ਭਜਾ ਕੇ ਲੈ ਗਿਆ, ਤੇ ਮੈਨੂੰ ਜਦੋਂ ਉੱਥੇ ਵਾਰਾਣਸੀ ਪਟਨਾ ਸੀਗਾ, ਉੱਥੇ ਮੈਨੂੰ ਪਤਾ ਲੱਗਿਆ ਵੀ ਇਹਨੇ ਤਾਂ ਇਹ ਮੁੰਡੇ ਨੇ ਮਾਰਤਾ।
ਤੇ ਇਹ ਗੱਲ ਸਾਡੇ ਸਾਹਮਣੇ ਆਈ।
ਮਤਲਬ ਇੱਕ ਤਰ੍ਹਾਂ ਪੁਲਿਸ ਨੂੰ ਕੋਆਪਰੇਟ ਕਰ ਰਹੀ ਹੈ ਜੀ ਉਹ?
ਹਾਂਜੀ, ਉਹ ਕੋਆਪਰੇਟ ਕਰ ਰਹੀ ਹੈ, ਸਾਰੀ ਗੱਲ ਮਤਲਬ ਕਲੀਅਰ ਹੋਈ ਹੈ।